ਤਕਰੀਬਨ 1 ਮਹੀਨਾ ਪਹਿਲਾਂ ਪੰਜਾਬ ਦੇ ਵਿੱਚ ਜਹਾੜਾ ਦੀ ਸਥਿਤੀ ਬਣੀ। ਔਰ ਬਹੁਤ ਜ਼ਿਆਦਾ ਪਾਣੀ ਖਾਸ ਕਰਕੇ ਸਾਡੇ ਪਿੰਡੂ ਕਿਫਰਾਂ ਦੇ ਵਿੱਚ ਪਾਣੀ ਦੀ ਬਹੁਤ ਮਾਰ ਪਈ ਔਰ ਕਈ ਥਾਵਾਂ 'ਤੇ ਦਾਸਤੋਂ 15 ਫੁੱਟ ਪਾਣੀ ਜਿਹੜਾ ਸੀ ਡੋਕਰ ਆਵੇ ਚ ਜ਼ਮੀਨਾਂ ਵਿੱਚ ਵੀ ਚੜਿਆ। ਆੜ ਆਇਆ ਉਹਦੇ ਕਾਰਨ ਸਾਡੇ ਖਾਸੀ ਦੇ ਕਮਰੇ ਪਹਿਲਾਂ ਥੱਲੇ ਹੀ ਉਸ ਤੋਂ ਬਾਅਦ ਹੋਂ ਨ ਆ ਗਿਆ। ਹੁਣ ਵੀ ਜਿਹੜੇ ਕਮਰੇ ਉਹ ਫਿਰ ਟੱਛ ਗਏ ਨੇ ਬੜਾ ਮਹਾਰਾਜ ਪਾਣੀ ਮਾਰਾ ਹੈ। ਇਹ ਕਰਕੇ ਸਾਡੇ ਭਾਈ ਸਾਹਿਬ ਇੱਥੇ ਆਏ ਆ ਤੇਨਾਂ ਸਾਡੀ ਕਿਰਪਾ ਦੀ ਬਾਹ ਫੜੀ ਆ ਪਹਿਲਾਂ ਅਸੀਂ ਘਰੋ ਘਰ ਜਾ ਕੇ ਰਾਸ਼ਨ ਵੰਡੇ ਸੀਗੇ ਤੇ ਹੁਣ ਘਰ ਬਣਾਉਣ ਦੀ ਸੇਵਾ ਦੀ ਅਰੰਭਤਾ ਜਿਹੜੀ ਹੈ ਅੱਜ ਇਸ ਨਗਰ ਕੁਰਨ ਸੀਕੇ ਤਲਾਂ ਤੋਂ ਪਾਈ ਹਰਪਜਨ ਸਿੰਘ ਜੀ ਦਾ ਘਰ ਜੋ ਹੈ ਉਹ ਬਣਾਉਣ ਤੋਂ ਅਰੰਭਤਾ ਹੋਈ ਹੈ ਸਿੰਘ ਸਾਗਿਆਨੀ ਰਗਵੀਰ ਸਿੰਘ ਜੀ ਆਨੇ ਆ ਕੇ ਨੀ ਪੱਥਰ ਰੱਖਿਆ ਬਹੁਤ ਨੁਕਸਾਨ ਹੋਇਆ ਹੈ ਔਰ ਸੰਗਤ ਨੇ ਵੀ ਦਿਲ ਖੋਲ ਕੇ ਨਾ ਸਾਰੇ ਦਿਨਾਂ ਦੇ ਵਿੱਚ ਜਿਹੜੀ ਸੇਵਾ ਹੈ ਸੰਗਤ ਦੀ ਕੀਤੀ ਹੈ ਔਰ ਬਹੁਤ ਵਧੀਆ ਕੰਮ ਕਰ ਦਿਆ ਹੋਇਆ ਸੰਗਤ ਐਡ ਯੂਕੇ ਦੇ ਵੱਲੋਂ ਕੁਝ ਪਰਿਵਾਰਾਂ ਦੇ ਉੱਥੇ ਇੱਕ ਮਕਾਨ ਜਿਹੜੇ ਲਈ ਹੈ ਉਹ ਸੰਗਤ ਐਡ ਦੇ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਰੱਖੀ ਜਾਣੀ ਹੈ ਸਾਨੂੰ ਇੰਨੀ ਬੜੀ ਖੁਸ਼ੀ ਆ ਕਿ ਅੱਜ ਵੇਖੋ ਸਾਡੇ ਕੋ ਸਾਡੇ ਜਹੇਦਾਰ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਆ ਜਾਣ ਕੇ ਅਸੀਂ ਦੇ ਨਮਾਣੇ ਦੇ ਜ਼ੀਰੋ ਜਿਹੇ ਇਨਸਾਨ ਆ ਅੱਜ ਵੇਖੋ ਬਾਬੇ ਨਾਨਕ ਦੇ ਰੰਗ ਗੁਰੂ ਰਾਮਦਾਸ ਦੇ ਰੰਗ ਅਰਸ਼ਾ ਤੋਂ ਕਿੱਥੇ ਸਾਨੂੰ ਕਰ ਦਿੱਤਾ ਜੀ ਵੇਖੋ ਅੱਜ ਖਾਸ ਤੌਰ ਤੇ ਜਿਹਨੇ ਕੱਚੇ ਘਰ ਸੀਗੇ ਜਿਨ੍ਹਾਂ ਦੇ ਬਾਲੇ ਬੁੱਲੇ ਕੱਚੇ ਗੱਡਰ ਨੁਕਸਾਨੇ ਗਏ ਉਹਨਾਂ ਦੇ ਘਰ ਬਣਾਉਣ ਤੋਂ ਅਰੰਭਤਾ ਜਿਹੜੀ ਹੋਈ ਹੈ ਤੇ ਮੈਂ ਬਹੁਤ ਸ਼ਲਾਘਾ ਕਰਦਾ ਹਾਂ ਭਾਈ ਸਪਾਈ ਮਹਿੰਦਰ ਸਿੰਘ ਜੀ ਨਿਸ਼ਕਾਮ ਸੇਵਕ ਜਥਾ ਯੂਕੇ ਵਾਲਿਆਂ ਦੀ ਕਿ ਜਿਨ੍ਹਾਂ ਦੀ ਯੋਗ ਅਗਵਾਈ ਵਿੱਚ ਸੰਗਤ ਏਡ ਯੂਕੇ ਨੇ ਇਹ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ ਹੈ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਰਲ ਮਿਲ ਕੇ ਕਿਉਂਕਿ ਜੇ ਇਹ ਲੈਂਟਰ ਪਾਉਣ ਜੋਗੇ ਹੁੰਦੇ ਤੇ ਫਿਰ ਅੱਜ ਇਹਨਾਂ ਦੀਆਂ ਜਿਹੜੀਆਂ ਛੱਤਾ ਸੀਗੀਆਂ ਚੁੰਦੀਆਂ ਨਾ ਸੋ ਉਹ ਅਸਮਰਥਨ ਇਹ ਲੋਕ ਬਹੁਤ ਵੱਡੀ ਗਲਤੀ ਚ ਨੇ ਜਿੰਨਾ ਪੱਤਰਕਾਰ ਵੀਰ ਪੁੱਛਦੇ ਪਏ ਸੀ ਜਿੰਨੀ ਸੰਗਤ ਸਮਰੱਥਾ ਦੇਗੀ ਉਹ ਸਾਰੀ ਸੇਵਾ ਜਿਹੜੀ ਐ ਸਤਪੁਰ ਸੱਚੇ ਪਾਤਸ਼ਾਹ ਸੰਗਤ ਇਹ ਯੂਕੇ ਕੋ ਲੈਣਗੇ ਜੀ ਪੰਜਾਬ ਦੇ ਖਲਾਤ ਜੋ ਮੇਕਰ ਚ ਹੋਏ ਨੇ ਹੜਾਂ ਕਰਕੇ ਹੋਏ ਨੇ ਬਹੁਤ ਵੱਡਾ ਸਾਡਾ ਜਾਨੀ ਮਾਲੀ ਔਰ ਆਰਥਿਕ ਨੁਕਸਾਨ ਜਿਹੜਾ ਹੋਇਆ ਉਹ ਬਹੁਤ ਵੱਡਾ ਹੋਇਆ ਪਰ ਪੰਜਾਬ ਦੇ ਉੱਤੇ ਗੁਰੂ ਦੀ ਕਿਰਪਾ ਹੈ ਕਿ ਪੰਜਾਬੀ ਇਸ ਵਿਪਤਾ ਦੇ ਸਮੇਂ ਦੇ ਵਿੱਚ ਵੀ ਡੋਲੇ ਨਹੀਂ ਕੁੱਤੜ ਕੇ ਨਹੀਂ ਚੜਦੇ ਕਲਾ ਵਿੱਚ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੇਵਾ ਬਣਾਈ ਕੰਬੂਜ ਪਰਮਪਤਾਈ ਜਿਵੇਂ ਕਿ ਉਸ ਮੁੱਚੇ ਸੰਸਾਰ ਪਰ ਵਿੱਚ ਵਸਤੀ ਹੋਏ ਸੰਗਤ ਇਸ ਦਾ ਤੋਂ ಪರಿਪਾਤ ਜਾਣੂ ਹੈ ਕਿ तकरीबन 1 ਮਹੀਨਾ ਪਹਿਲਾਂ ਪੰਜਾਬ ਦੇ ਵਿੱਚ ਜੋਹਾੜਾਂ ਦੀ ਸਥਿਤੀ ਬਣੀ اور بہت زیادہ پانی خاص کر کے ਸਾਡੇ ਪਿੰਡوں ਦੇ ਖੇਤਾਂ ਦੇ ਵਿੱਚ پانی ਦੀ ਬਹੁਤ ਮਾਰ ਪਈ ਔਰ ਕਈ ਥਾਵਾਂ ਤੇ 10 ਤੋਂ 15 ਫੁੱਟ ਪਾਣੀ ਜਿਹੜਾ ਸੀਗਾ ਉਹ ਘਰਾ ਵਿੱਚ ਜ਼ਮੀਨਾਂ ਵਿੱਚ ਵੀ ਚੜਿਆ ਜਿਸ ਕਰਕੇ ਫਸਲਾਂ ਬਰਬਾਦ ਹੋਈਆਂ ਜ਼ਮੀਨਾਂ ਬਰਬਾਦ ਹੋਈਆਂ ਔਰ ਵੱਡੇ ਪੱਧਰ ਤੇ ਘਰਾਂ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ ਦਾਸ ਵੀ ਕਈ ਪਿੰਡਾਂ ਵਿੱਚ ਜਾ ਕੇ ਦੇਖਿਆ ਹੈ ਕਿ ਘਰਾਂ ਦੀਆਂ ਨੀਂਹਾਂ ਦੇ ਵਿੱਚੋਂ ਫਰਸ਼ਾਂ ਨੂੰ ਪਾੜ ਕੇ ਨੀਂਹਾਂ ਦੇ ਹੇਠੋਂ ਜਿਹੜਾ ਪਾਣੀ ਦਾ ਪ੍ਰੈਸ਼ਰ ਸੀ ਉਹ ਵਗ ਵਗ ਕੇ ਤੇ ਦੂਜੇ ਪਾਸੇ ਨਿਕਲਿਆ ਬਹੁਤ ਨੁਕਸਾਨ ਹੋਇਆ ਹੈ ਔਰ ਸੰਗਤ ਨੇ ਵੀ ਦਿਲ ਖੋਲ ਕੇ ਨਾ ਸਾਰੇ ਦਿਨਾਂ ਦੇ ਵਿੱਚ ਜਿਹੜੀ ਸੇਵਾ ਹੈ ਸੰਗਤ ਦੀ ਕੀਤੀ ਆ ਔਰ ਬਹੁਤ ਵਧੀਆ ਉਪਰਾਮਾ ਕਰਦਿਆ ਹੋਇਆ ਸੰਗਤ ਏਡ ਯੂਕੇ ਦੇ ਵੱਲੋਂ ਕੁਝ ਪਰਿਵਾਰਾਂ ਦੇ ਜਿੰਨਾ ਵਿੱਚ ਦੋ ਪਰਿਵਾਰ ਗ੍ਰੰਥੀ ਸਿੰਘ ਨੇ ਭਾਈ ਹਰਭਜਨ ਸਿੰਘ ਜਿਸ ਨਗਰ ਵਿੱਚ ਅੱਜ ਅਸੀਂ ਇਸ ਵੇੜੇ ਰਣ ਸੀਖੇ ਤਲਾਬ ਵਿੱਚ ਖੜੇ ਹੋਇਆ ਗੁਰੂ ਚਰਨਾਬੀਚ ਅਰਦਾਸ ਕਰਕੇ ਤੇ ਮਕਾਨ ਦੀ ਨੀਂਹ ਰੱਖੀ ਆ ਅੱਗੇ ਕਨਕਰ ਹੈ ਵੈਰੋ ਕੇ ਉਥੇ ਇੱਕ ਮਕਾਨ ਦੀ ਨਹੀਂ ਰੱਖਣੀ ਹੈ ਇੱਕ ਕੋਨੇਵਾਲ ਜਿਹੜਾ ਨਗਰ ਹੈ 베ਟ ਜਿੱਥੇ ਬਹੁਤ ਵੱਡਾ ਨੁਕਸਾਨ ਪਾਣੀ ਦੇ ਨਾਲ ਹੋਇਆ ਉਥੇ ਇੱਕ ਮਕਾਨ ਦੀ ਜਿਹੜੀ ਨਹੀਂ ਹੈ ਉਹ ਸੰਗਤ ਦੇੜੂ ਕੇ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਰੱਖੀ ਜਾਣੀ ਹੈ ਔਰ ਮੈਂ ਕਹਿੰਦਾ ਕਿ ਬਹੁਤ ਵਧੀਆ ਉਪਰਾਲਾ ਹੈ ਕਿ ਸਮੁੱਚੇ ਸੰਸਾਰ ਭਰ ਵਿੱਚ ਵਸਤੀਆਂ ਹੋਈਆਂ ਸੰਗਤਾਂ ਨੇ ਆਪਣੇ ਇਹਨਾਂ ਪੰਜਾਬੀ ਭਰਾਵਾਂ ਦੀ ਬਾਹ ਫੜੀ ਹੈ ਤਨ ਕਰਕੇ ਮਨ ਕਰਕੇ ਤਨ ਕਰਕੇ ਵੱਡੀਆਂ ਸੇਵਾਵਾਂ ਕੀਤੀਆਂ ਨੇ ਸੇਵਾ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਵੀ ਸੰਗਤ ਜਿਹੜੀ ਕੰਮੀ ਹੈ ਉਹ ਨਹੀਂ ਰਹੀ ਤੇ ਮੈਂ ਬਹੁਤ ਸ਼ਲਾਘਾ ਕਰਦਾ ਹਾਂ ਭਾਈ ਸੇ ਭਾਈ ਮਹਿੰਦਰ ਸਿੰਘ ਜੀ ਨਿਸ਼ਕਾਮ ਸੇਵਕ ਜਥਾ ਯੋਗੇ ਵਾਲਿਆਂ ਦੀ ਕਿ ਜਿਨ੍ਹਾਂ ਦੇ ਯੋਗ ਅਗਵਾਈ ਵਿੱਚ ਸੰਗਤ ਏਡ ਯੂਕੇ ਨੇ ਇਹ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ ਔਰ ਐਸੀ ਵਿਸਾਰੇ ਤਨ ਮਨ ਤਨ ਕਰਕੇ ਸੇਵਾਵਾਂ ਕਰਕੇ ਤੇ ਆਪਣੇ ਨਾਲ ਭਰਾਵਾਂ ਦੀ ਬਾਹ ਫੜ ਕੇ ਸੀ ਇਹਨਾਂ ਨੂੰ ਫਿਰ ਦੁਬਾਰਾ ਦੁਪਹਿਰਾ ਸਿਰ ਹੁੰਦਾ ਜਿਹੜਾ ਯਤਨ ਹੈ ਉਹ ਕਰੀਏ ਠੀਕ ਸਾਹਿਬ ਜਿਸ ਦੇ ਕੋਲ ਬਹੁਤ ਈ ਜ਼ਿਆਦਾ ਲੋਕ ਨੇ ਜਿਨ੍ਹਾਂ ਦੇ ਸਰੀਕੇ ਨੇ ਕਰਟ ਹੈਗੇ ਆ ਟੁੱਟ ਗਏ ਆ ਕਿ ਕਿਸ ਤਰ੍ਹਾਂ ਆਇਡੈਂਟੀਫਾਈ ਕੀਤਾ ਜਾ ਰਿਹਾ ਕਿਹੜੇ ਲੋਕਾਂ ਦੇ ਬਣਾਏ ਜਾ ਰਹੇ ਅ ਦੇਖੋ ਹਰ ਇੱਕ ਜਥੇਬੰਦੀ ਜਾਂ ਕੋਈ ਐਨ ਜੀਓ ਬਣੀਆਂ ਹੋਈਆਂ ਨੇ ਜਾਂ ਕੋਈ ਸੰਪਰਦਾਇਕ ਕੋਈ ਸੰਸਥਾ ਹੈ ਉਹ ਆਪਣੇ ਆਪਣੇ ਪੱਤਰ ਤੇ ਪੜਤਾਲ ਕਰਕੇ ਜਿੱਥੇ ਜਿੱਥੇ ਜਿੰਨੇ ਜਿੰਨੇ ਜ਼ਰੂਰਤ ਹੈ ਉਹ ਸੇਵਾਵਾਂ ਜਿਹੜੀਆਂ ਨੇ ਉਹ ਕਰ ਰਹੀ ਆ ਔਰ ਬਹੁਤ ਵੱਡੇ ਪੱਧਰ ਤੇ ਕਿਉਂਕਿ ਹੁਣ ਪਾਣੀ ਉਤਰਿਆ ਨੂੰ ਹਾਲਾ ਇੱਕ ਹਫਤਾ ਕੁ ਹੋਇਆ ਕਿ ਪਾਣੀ ਉਤਰਨਾ ਸ਼ੁਰੂ ਹੋਇਆ ਕਈ ਥਾਵਾਂ ਤੇ ਜ਼ਮੀਨ ਸਾਫ਼ ਹੋ ਚੁੱਕੀ ਹੈ ਕਈ ਥਾਵਾਂ ਤੇ ਹੋ ਰਹੀ ਹੈ ਜਿਵੇਂ ਜਿਵੇਂ ਸਥਿਤੀ ਸਪਸ਼ਟ ਹੋਏਗੀ ਤੇਵੇਂ ਤੇਵੇਂ ਜਿਹੜਾ ਉਹਦਾ ਸਰਵੇ ਹੋਏਗਾ ਤੇ ਉਵੇਂ ਉਹ ਜਿਹੜੀਆਂ ਸੇਵਾਵਾਂ ਨੇ ਉਹ ਸੰਗਠਨ ਕਰਨ ਵਾਸਤੇ ਤਤ ਪਾਰੇ ਪੰਜਾਬ ਦੇ ਹਾਲਾਤ ਨੂੰ ਕਿਦਾਂ ਦੇਖਦੇ ਹੋ ਪੰਜਾਬ ਦੇ ਹਾਲਾਤ ਜੋ ਮੀਂਹ ਕਰਕੇ ਹੋਏ ਨੇ ਹੜ੍ਹਾਂ ਕਰਕੇ ਹੋਏ ਨੇ ਬਹੁਤ ਵੱਡਾ ਸਾਡਾ ਜਾਨੀ ਮਾਲੀ ਔਰ ਆਰਥਿਕ ਨੁਕਸਾਨ ਜਿਹੜਾ ਹੋਇਆ ਉਹ ਬਹੁਤ ਵੱਡਾ ਹੋਇਆ ਪਰ ਪੰਜਾਬ ਦੇ ਉੱਥੇ ਗੁਰੂ ਦੀ ਕਿਰਪਾ ਹੈ ਕਿ ਪੰਜਾਬੀ ਇਸ ਵਿਪਤਾ ਦੇ ਸਮੇਂ ਦੇ ਵਿੱਚ ਵੀ ਕੋ ਡੋਲੇ ਨਹੀਂ ਕੋ ਥੜਕੇ ਨਹੀਂ ਚੜ੍ਹਦੀ ਕਲਾ ਵਿੱਚ ਨੇ ਔਰ ਗੁਰੂ ਕਿਰਪਾ ਕਰੇਗਾ ਫੇਰ ਤੋਂ ਜਿਹੜਾ ਪੰਜਾਬ ਹੈ ਦੁਬਾਰਾ ਉਹਨਾਂ ਲਈ ਹਾਂ ਤਿਆਗ ਕੇ ਤੇ ਚੜ੍ਹਦੀ ਕਲਾ ਵਿੱਚ ਹੋਏਗਾ ਅਜਿ ਜਿਸ ਤਰ੍ਹਾਂ ਪੰਜਾਬੀ ਪੰਜਾਬੀ ਵਸਤੇ ਖੜੇ ਹੋਏ ਨੇ ਸਰਕਾਰਾਂ ਦਾ ਕਿਹੋ ਜਿਹਾ ਯੋਗਦਾਨ ਤੁਸੀਂ ਵੇਖਦੇ ਹੋ ਕਿਉਂਕਿ ਪੰਜਾਬੀਆਂ ਨੇ ਤੇ ਵਾਹਿਲਾਤੀ ਨਾ ਪੂਰੀ ਆ ਦੇਖੋ ਸਰਕਾਰਾਂ ਦਾ ਯੋਗਦਾਨ ਤਾਂ ਤੁਸੀਂ ਵੀ ਸਾਰੇ ਜਾਣਦੇ ਹੋ ਮੀਡੀਆ ਥਾਂ ਥਾਂ ਤੇ ਜਾ ਕੇ ਦੇਖਦਾ ਹੀ ਹੈ ਆਪਾਂ ਨੂੰ ਪਤਾ ਹੈ ਕਿ ਸਰਕਾਰਾਂ ਕਿੰਨਾ ਯੋਗਦਾਨ ਕਰ ਰਹੀਆਂ ਨੇ ਪਰ ਪੰਜਾਬੀਆਂ ਰੇ ਪੰਜਾਬੀਆਂ ਦੀ ਬਾਹ ਫੜਨ ਵਾਲੀ ਜੋ ਸੰਗਤ ਨੇ ਸੰਗਤ ਦੀ ਸੇਵਾ ਕਰਨ ਵਿੱਚ ਕੋਈ ਅਸਰ ਨਹੀਂ ਛੱਡੀ ਸੂਬੀ ਸਿੰਘ ਬਾਦਰਵੱਲੋਂ ਵੀ ਕੁਝ ਸੇਵਾ ਕੀਤੀ ਕਰੀ ਉਹਦੇ ਬਾਰੇ ਵਿੱਚ ਲਿਖਿਆ ਦੇਖੋ ਬੜੇ ਚੰਗੇ ਗੱਲ ਲੈ ਕੇ ਇਹ ਜੇ ਵਿਪਤਾ ਦੇ ਸਾਹਮਣੇ ਵਿੱਚ ਜਿੰਨੇ ਵੀ ਸੇਵਾ ਕੀਤੀ ਹੈ ਚਾਹੇ ਕਿਸੇ ਨੇ ਕੁਝ ਚੋਣੀ ਭਰ ਕੇ ਸੇਵਾ ਕੀਤੀ ਹੈ ਚਾਹੇ ਕਿਸੇ ਨੇ ਬੁੱਕ ਭਰ ਕੇ ਕੀਤੀ ਹੈ ਚਾਹੇ ਕਿਸੇ ਨੇ ਬਾਟਾ ਭਰ ਕੇ ਕੀਤੀ ਹੈ ਹਾਰਕ ਦੀ ਸੇਵਾ ਪਰਵਾਨ ਹੈ ਜਿੰਨੇ ਕਹਿੰਦੇ ਨੇ ਨਾ ਕਿਸੇ ਸ਼ਹਿਰ ਨੂੰ ਵਗ ਰਗੀ ਤੇ ਕੁਝ ਲੋਕ ਜਿਹੜੇ ਸਾਨੂੰ ਬਾਟੀਆਂ ਭਰ ਕੇ ਖੂਹਾਂ ਤੋਂ ਲੈ ਕੇ ਆਉਣ ਲੱਗੇ ਤੋਬਿਆਂ ਤੋਂ ਲੈ ਕੇ ਆਉਣ ਲੱਗੇ ਤੇ ਇੱਕ ਚੀੜੇ ਜਿਹੜੇ ਸੀ ਉਹ ਚੁੰਝ ਭਰ ਕੇ ਪਾਣੀ ਦੀ ਏ ਅੱਗ ਤੇ ਪਾਰੀ ਸੀ ਕਿਸ ਨੇ ਪੁੱਛਿਆ ਕਿ ਨਾਇਗਤਨ ਹੋ ਰਿਹਾ ਤੇਰੀ ਚੁੰਝ ਨਾਲ ਕੀ ਬਣੇਗਾ ਉਹ ਕਹਿੰਦੀ ਗਾਦੇ ਇਤਿਹਾਸ ਲਿਖਿਆ ਜਾਏਗਾ ਤੇ ਮੇਰੀ ਜਿਹੜੀ ਚੁੰਝ ਹੈ ਉਹ ਚ ਪਾਣੀ ਪਰ ਚਰਚਾ ਜ਼ਰੂਰ ਹੋਏਗੀ ਚਾਹੇ ਕਿਸ ਨੇ ਤਿਲ ਕਰਕੇ ਸੇਵਾ ਕੀਤੀ ਹੈ ਚਾਹੇ ਕਿਸ ਨੇ ਫੋਲ ਕਰਕੇ ਕੀਤੀ ਹੈ ਉਹਦੀ ਸੇਵਾ ਪ੍ਰਵਾਨ ਹੈ ਔਰ ਹਰ ਇੱਕ ਨੇ ਸੇਵਾ ਕੀਤੀ ਹੈ ਸਾ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਵੇਂ ਮੈਂ ਪੜਿਆ ਕਿ ਸੈਂਕੜੇ ਟਰੱਕ ਜਿਹੜੇ ਨੇ ਉਹ ਚਾਰੇ ਦੇ ਸੈਂਕੜੇ ਟਰੱਕ ਤੂੜੀ ਦੇ ਔਰ ਇਹ 50 ਹਜ਼ਾਰ ਪਰਿਵਾਰਾਂ ਨੂੰ ਜਿਹੜੇ ਦਾਣੇ ਕਣਕ ਜਿਹੜੀ ਹੈ ਉਹ ਮੁਹੱਈਆ ਕਰੰਦਾ ਉਹਨਾਂ ਨੇ ਐਲਾਨ ਕੀਤਾ ਔਰ 1 ਲੱਖ ਏਕੜ ਜ਼ਮੀਨ ਜਿਹੜੀ ਆ ਉਹ ਵੇਚਣ ਦਾ ਜਿਹੜਾ ਬੀਗ ਦੇਣ ਦਾ ਉਹਨਾਂ ਨੇ ਐਲਾਨ ਕੀਤਾ ਇਹ ਬੜਾ ਵਧੀਆ ਇਲਾਕਾ ਯੋਗਾ ਤੋਂ ਬੈ ਔਰ ਸਾਨੂੰ ਸਾਰਿਆਂ ਨੂੰ ਜਿਹੜਾ ਉਹ ਇਸੇ ਵਾਸਤੇ ਅੱਗੇ ਹੋਣਾ ਚਾਹੀਦਾ ਧੰਨਵਾਦ ਜੀ ਨਾਰਪਜਨ ਸਿੰਘ ਜੀ ਮੈਂ ਛੋਟਾ ਹੁੰਦਾ ਪਹਿਲੋਂ ਸਾਡੇ ਦਾਦਾ ਜੀ ਗ੍ਰੰਥੀ ਉਸ ਤੋਂ ਬਾਅਦ ਪੂਰੇ 88 ਦੇ ਵਿੱਚ ਉਸ ਤੋਂ ਬਾਅਦ ਮੈਂ ਉਦੋਂ 12 ਸਾਲ ਦਾ ਸੀ ਜਦੋਂ ਦੀ ਗ੍ਰੰਥੀ ਦੀ ਸੇਵਾ ਕਰਦੇ ਆ ਪਿੰਡ ਹੀ ਕਰਦੇ ਆ ਜੀ ਕੀ ਹੋਇਆ ਜੀ ਕੁਝ ਨਹੀਂ ਹੋਇਆ ਤੇ ਕੋਈ ਗੱਲ ਨਹੀਂ ਬਾਕੀ ਜਿਹੜਾ ਹੜ ਆਇਆ ਉਹਦੇ ਕਾਰਨ ਸਾਡੇ 88 ਦੇ ਕਮਰੇ ਪਹਿਲਾਂ ਠੱਠੇ ਸੀ ਉਸ ਤੋਂ ਬਾਅਦ ਹੋਣਾ ਆ ਗਿਆ ਹੁਣ ਵੀ ਜਿਹੜੇ ਕਮਰੇ ਹੋ ਫਿਰ ਠੱਠ ਗਏ ਨੇ ਬੜਾ ਮਾਰਾ ਹੋ ਗਿਆ ਪਾਣੀ ਭਰਾ ਸੀ ਤੇ ਇਸ ਕਰਕੇ ਸਾਡੇ ਭਾਈ ਸਾਹਿਬ ਇੱਥੇ ਆਏ ਤੇ ਨਾਲ ਸਾਡੀ ਗਰੀਬਾਂ ਦੀ ਬਾਹ ਫੜੀ ਹੈ ਜੁਕੋ ਇੱਕ ਘਰ ਠੱਠਿਆ ਹਾਂ ਪਰਿਵਾਰ ਚ ਕਿੰਨੇ ਲੋਕ ਰਹਿੰਦੇ ਨੇ ਤੇ ਹੁਣ ਕਿੱਥੇ ਰਹਿ ਰਹੇ ਪਰਿਵਾਰ ਚ ਇੱਥੇ ਹੀ ਆ ਜੀ ਅਸੀਂ ਦੋਵੇਂ ਜੀ ਇੱਥੇ ਰਹਿੰਦੇ ਹਾਂ ਤੇ ਇੱਥੇ ਹੀ ਹੋਣਾ ਹਾਂ ਤੇ ਜਦੋਂ ਸਾਡੇ ਕੋਲ ਆਏ ਨਾਲੇ ਰਾਸ਼ਨ ਨੇ ਨਾ ਸਾਰੇ ਨਗਰ ਚ ਦਿੱਤਾ ਲੱਗ ਲੱਗੇ ਸਾਡੇ ਜਿੰਨੇ ਵੀ ਨਗਰ ਨੇ ਉਕੇ ਵਾਲੇ ਵੀਰ ਜਿਹੜੇ ਆਏ ਨੇ ਤੇ ਇਹਨਾਂ ਬੜੀ ਸੇਵਾ ਕੀਤੀ ਹੈ ਲੋਕਾਂ ਨੇ ਫਿਰ ਇੱਥੇ ਮੇਰੇ ਘਰ ਆਏ ਜਦ ਮੇਰੇ ਨਾਲ ਹਾਲਾਤ ਦੇਖੇ ਨੇ ਆਣ ਕੇ ਤੇ ਫਿਰ ਇਹਨਾਂ ਮੈਨੂੰ ਆਖਿਆ ਵੀ ਤੇਰੇ ਕਮਰੇ ਅਸੀਂ ਪਾ ਦੇ ਲੱਗਦਾ ਕਿ ਕਰੀ ਫਿਰ ਛੱਤ ਵਿੱਚ ਹਾਂਜੀ ਹਾਂਜੀ ਪੂਰੀ ਕੋਠੀ ਮਿਲ ਗਈ ਕਿ ਨਾਲੇ ਛੱਤ ਦੀ ਵੀ ਬੜੀ ਖੁਸ਼ੀ ਹੈ ਸਾਨੂੰ ਇੰਨੀ ਬੜੀ ਖੁਸ਼ੀ ਹੈ ਕਿ ਅੱਜ ਵੇਖੋ ਸਾਡੇ ਕੋ ਸਾਡੇ ਜਹੇਦਾਰ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਆ ਜਾਣ ਕੇ ਅਸੀਂ ਤੇ ਨਮਾਣੇ ਜੇ ਜੀਰੋ ਜੇ ਇਨਸਾਨਾਂ ਆ ਅੱਜ ਵੇਖੋ ਬਾਬੇ ਨਾਨਕ ਦੇ ਰੰਗ ਗੁਰੂ ਰਾਮਦਾਸ ਦੇ ਰੰਗ ਅਰਸ਼ਾਂ ਤੋਂ ਕਿੱਥੇ ਸਾਨੂੰ ਕਰ ਦਿੰਦਾ ਜੀ ਵੇਖੋ ਅੱਜ ਬਾਬੇ ਨਾਨਕ ਜੀ ਅੱਜ ਸੰਗਤ ਇਡ ਯੂਕੇ ਵੱਲੋਂ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਦੀ ਅਗਵਾਈ ਹੇਠ ਉਹਨਾਂ ਚੇਅਰਮੈਨਸ਼ਿਪ ਹੇਠ ਜਿਹੜੀਆਂ ਸੇਵਾਵਾਂ ਪਹਿਲਾਂ ਅਸੀਂ ਘਰੋ ਘਰ ਜਾ ਕੇ ਰਾਸ਼ਨ ਵੰਡਦੇ ਸੀਗੇ ਤੇ ਹੁਣ ਘਰ ਬਣਾਉਣ ਦੀ ਸੇਵਾ ਦੀ ਅਰੰਭਤਾ ਜਿਹੜੀ ਹੈ ਅੱਜ ਇਸ ਨਗਰ ਤਰਨਸੀਕੇ ਤਲਾਂ ਤੋਂ ਭਾਈ ਹਰਪਜਨ ਸਿੰਘ ਜੀ ਦਾ ਘਰ ਜੋ ਹੈ ਉਹ ਬਣਾਉਣ ਤੋਂ ਆਰੰਭ ਤਾਂ ਹੋਈ ਹੈ ਸਿੰਘ ਸਾਗਿਆਨੀ ਰਕबीर ਸਿੰਘ ਜੀ ਆਨੇ ਆ ਕੇ ਨੀ ਪੱਥਰ ਰੱਖਿਆ ਜਾਕਾਰਿਆਂ ਦੀ ਗੂੰਜ ਦੇ ਵਿੱਚ ਇਸ ਸੇਵਾ ਦੇ ਆਰੰਭ ਤਾਂ ਹੋਈ ਹੈ ਸਾਰੇ ਦੇਸ਼ ਬਿਸ਼ਪ ਦੀਆਂ ਸੰਗਤਾਂ ਜਿਹੜੀਆਂ ਨੇ ਸੰਗਤ ਇਹ ਯੂਕੇ ਦੇ ਜ਼ਰੀਏ ਸਹਿਯੋਗ ਕਰਦੀਆਂ ਪਈਆਂ ਨੇ ਤਾਂ ਕਿ ਇਹਨਾਂ ਦਾ ਜਿਨ੍ਹਾਂ ਦੇ ਘਰ ਖਾਸ ਤੌਰ ਤੇ ਜਿਹਨੇ ਕੱਚੇ ਘਰ ਸੀਗੇ ਜਿਨ੍ਹਾਂ ਦੇ ਬਾਲੇ ਬੁੱਲੇ ਕੱਚੇ ਗਾਡਰ ਨੁਕਸਾਨੇ ਗਏ ਉਹਨਾਂ ਦੇ ਘਰ ਬਣਾਉਣ ਤੋਂ ਆਰੰਭ ਤਾਂ ਜਿਹੜੀ ਹੋਈ ਹੈ ਸੋ ਅੱਜ ਤਿੰਨ ਘਰਾਂ ਦੀ ਸੇਵਾ ਜਿਹੜੀ ਹੈ ਭਾਈ ਹਰਪ੍ਰਧਨ ਸਿੰਘ ਜੀ ਰਣਸੀਕੇ ਤਲਾ भाई सुखबीर सिंह जी जो के शहीद परिवार ਦੇ ਵਾਰਿਸ ਨੇ ਨਗਰ ਬੈਰੋਕੇ ਤੇ ਗ੍ਰੰਥੀ ਗੁਰਪ੍ਰੀਤ ਸਿੰਘ ਜਿਹੜਾ ਇੱਕ ਇੱਕ 20 ਸਾਲ ਦਾ ਨੌਜਵਾਨ ਗ੍ਰੰਥੀ ਸਿੰਘ ਉਹਦਾ ਘਰ ਵੀ ਰੁੜ ਗਿਆ ਸੀ ਕੋਨੇਕੇ ਨਗਰ ਤੋਂ ਉਹਨਾਂ ਦੀ ਸਾਰੀਆਂ ਸੇਵਾਵਾਂ ਜਿਹੜੀਆਂ ਅੱਜ ਮਹਾਰਾਜ ਦੀ ਮੇਰ ਨਾਲ ਸਿੰਘ ਸਾਹਿਬਾਨੀ ਰਕबीर ਸਿੰਘ ਜੀ ਇਹਨਾਂ ਦਾ ਨੀ ਪੱਥਰ ਰੱਖਣ ਆਏ ਆ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਰਲ ਮਿਲ ਕੇ ਕਿਉਂਕਿ ਜੇ ਇਹ ਲੈਂਟਰ ਪਾਉਣ ਜੋਗੇ ਹੁੰਦੇ ਤੇ ਫਿਰ ਅੱਜ ਇਹਨਾਂ ਦੀਆਂ ਜਿਹੜੀਆਂ ਛੱਤਾਂ ਸੀਗੀਆਂ ਉੱਚੁੰਦੀਆਂ ਨਾ ਸੋ ਉਹ ਸਮਰਥਨ ਇਹ ਲੋਕ ਬਹੁਤ ਵੱਡੀ ਗਿਣਤੀ ਚ ਨੇ ਜਿੰਨਾ ਪੱਤਰਕਾਰ ਵੀਰ ਪੁੱਛਦੇ ਪਏ ਸੀ ਜਿੰਨੀ ਸੰਗਤ ਸਮਰੱਥਾ ਦੇਗੀ ਉਹ ਸਾਰੀ ਸੇਵਾ ਜਿਹੜੀ ਹੈ ਸਤਗੁਰ ਸੱਚੇ ਪਾਤਸ਼ਾਹ ਸੰਗਤ ਇਹ ਯੂਕੇ ਕੋ ਲੈਣਗੇ ਜੀ ਆਪ ਸਭ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ